ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab JK News, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਹੜ੍ਹਾਂ ਦੀ ਮਾਰ ਜਿਹੜੀ ਹੈ ਕਾਫੀ ਪਿੰਡਾਂ ਦੇ ਵਿੱਚ ਜਿਹੜੀ ਹੈ ਪਈ ਹੈਗੀ ਹੈ, ਪਰ ਕੁਝ ਪਿੰਡ ਇਸ ਤਰ੍ਹਾਂ ਦੇ ਵੀ ਹੈਗੇ ਆ ਜਿੱਥੇ ਅਜੇ ਵੀ ਅ, ਜਿਹੜੇ ਕੁਝ ਅ, ਨੌਜਵਾਨ ਜਿਹੜੇ ਆ ਆਪਣੇ ਘਰਾਂ ਨੂੰ ਲੈ ਕੇ ਜਿਹੜਾ ਆ ਦਰਬਦਰ ਜਿਹੜੇ ਠੋਕਰਾਂ ਖਾਂਦੇ ਨਜ਼ਰ ਆ ਰਹੇ ਹਨ। ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾ ਦਈਏ ਵੀ ਇਹ ਘਰ ਹੈਗਾ ਜਿੱਥੇ ਅ, ਤੁਸੀਂ ਤਸਵੀਰਾਂ ਦੇਖੋ ਵੀ ਕਿਸ ਤਰ੍ਹਾਂ ਜਿਹੜਾ ਇਹ ਘਰ ਦੀ ਜਿਹੜੀ ਸਥਿਤੀ ਕਿਸ ਤਰ੍ਹਾਂ ਬਣੀ ਹੋਈ ਹੈ। ਅੰਦਰ ਦੀ ਗੱਲ ਕਰੀਏ, ਅੰਦਰ ਉਹਨਾਂ ਵੱਲੋਂ ਇੱਕ ਛੋਟਾ ਜਿਹਾ ਕੋਲਾ ਕੱਢ ਕੇ ਲੈਂਟਰ ਨੂੰ ਰੋਕਿਆ ਹੋਇਆ ਹੈ ਤੇ ਬਿਲਕੁਲ ਢਹਿ ਢੇਰੀ ਹੋ ਚੁੱਕਿਆ ਹੈਗਾ ਮਕਾਨ। ਕਿਸੇ ਵੇਲੇ ਵੀ ਕੋਈ ਅ, ਵੱਡਾ ਹਾਦਸਾ ਹੋ ਸਕਦਾ ਸੀ, ਪਰ ਇਹਨਾਂ ਵੱਲੋਂ ਸਮੇਂ ਰਹਿੰਦੇ ਜਿਹੜਾ ਸਮਾਨ ਵੀ ਕੱਢ ਲਿਆ ਤੇ ਆਪਣੇ ਜੀਵਨ ਨੂੰ ਜਿਹੜਾ ਕੱਢ ਲਿਆ ਗਿਆ ਹੈਗਾ। ਦੱਸ ਦਈਏ ਕਿ ਇਹ ਥੋੜ੍ਹੇ ਦਿਨ ਪਹਿਲਾਂ ਜਿਹੜੀ ਹੈ ਬਾੜ ਦੇ ਨਾਲ ਅ, ਕੋਲੀਆਂ ਏਰੀਆ ਹੋਵੇ ਚਾਹੇ ਅ, ਅੱਗੇ ਮਾਖਨਪੁਰ ਤੱਕ ਜਿਹੜੀ ਹੈ ਪੰਮੇ ਨੂੰ ਲੈ ਕੇ ਵੱਡੀ ਮਾਰ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਲੋਕਾਂ ਨੂੰ ਜਿਹੜੀ ਹੈ ਝੱਲਣੀ ਪਈ ਸੀ, ਪਰ ਇਹ ਪਿੰਡ ਜਿਹੜਾ ਸਰਹੱਦੀ ਇਲਾਕੇ ਦਾ ਉਦੀਪੁਰ ਐਵੇਂ ਹੈਗਾ, ਉੱਥੇ ਪਹੁੰਚੇ ਹੈਗੇ ਆ। ਉੱਥੇ ਦੱਸ ਦਈਏ ਵੀ ਇਹ ਵੀ ਅ, ਜੇ ਇੱਕ ਦੀਵਾਰ ਹੈਗੀ ਹੈ ਜਿਹੜੀ ਦੱਸਿਆ ਜਾ ਰਿਹਾ ਕਿ ਦੋ ਵਾਰ ਤਿੰਨ ਵਾਰ ਇਹਨਾਂ ਵੱਲੋਂ ਆਪ ਅ, ਖੁਦ ਹੀ ਬਣਵਾਈ ਗਈ ਹੈਗੀ ਹੈ ਤੇ ਉਹ ਫਿਰ ਜਿਹੜੀ ਹੈ ਢਹਿ ਢੇਰੀ ਹੋ ਜਾਂਦੀ ਹੈਗੀ ਹੈ। ਪਰ ਇਹਨਾਂ ਦਾ ਰੋਸ ਇਹ ਹੈਗਾ ਵੀ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਕੋਈ ਵੀ ਇੱਥੇ ਪਹੁੰਚਿਆ ਨਹੀਂ ਹੈਗਾ, ਪਰ ਇਹਨਾਂ ਵੱਲੋਂ ਜਿਹੜਾ ਆ ਅ, ਕਈ ਮਹਿਕਮੇ ਦੇ ਅਧਿਕਾਰੀਆਂ ਨਾਲ ਜਿਹੜੀ ਆ ਅ, ਮਿਲ ਕੇ ਜਿਹੜੇ ਆ ਇਸ ਬਾਰੇ ਜਿਹੜੀ ਆ ਉਹਨਾਂ ਨੂੰ ਜਾਣੂ ਕਰਵਾਇਆ ਹੈਗਾ, ਪਰ ਲੇਕਿਨ ਕੋਈ ਵੀ ਅਧਿਕਾਰੀ ਜਿਹੜਾ ਆ ਇਹਨਾਂ ਤੱਕ ਨਹੀਂ ਪਹੁੰਚ ਕਰ ਰਿਹਾ ਹੈਗਾ। ਉੱਥੇ ਹੀ ਗੱਲ ਕਰੀਏ ਤਾਂ ਪੰਚਾਇਤ ਨੂੰ ਇਹਨਾਂ ਨੂੰ ਲਗਾਤਾਰ ਜਿਹੜਾ ਦੋ ਤਿੰਨ ਵਾਰੀ ਜਿਹੜਾ ਮੌਕਾ ਦਿਖਾਇਆ ਹੈਗਾ ਤੇ ਪੰਚਾਇਤ ਮੈਂਬਰਾਂ ਦਾ ਵੀ ਇਹੀ ਕਹਿਣਾ ਹੈਗਾ ਵੀ ਇਹ ਅ, ਗਰੀਬ ਪਰਿਵਾਰ ਸਨ। ਚਲੋ ਗਰੀਬ ਪਰਿਵਾਰ ਕੁਦਰਤੀ ਮਾਰ ਹੈਗੀ ਆ, ਸਾਰੇ ਹੈਗੇ, ਪਰ ਲੇਕਿਨ ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈਗਾ, ਜੋ ਬਣਦਾ ਇਹਨਾਂ ਦਾ ਹੱਕ ਹੈਗਾ ਇਹਨਾਂ ਨੂੰ ਦੇਣਾ ਚਾਹੀਦਾ ਹੈਗਾ। ਪਰ ਉੱਥੇ ਹੀ ਗੱਲ ਕਰੀਏ ਤਾਂ ਪੰਚਾਇਤ ਵੱਲੋਂ ਵੀ ਅਜੇ ਜੇ ਗੱਲ ਕੀਤੀ, ਪੁੱਛਿਆ ਅਸੀਂ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਮਤਾ ਸਾਡੇ ਵੱਲੋਂ ਨਹੀਂ ਪਾਇਆ ਗਿਆ। ਪੰਚਾਇਤ ਨੂੰ ਵੀ ਚਾਹੀਦਾ ਹੈ ਕਿ ਮਤਾ ਪਾ ਕੇ ਇਹਨਾਂ ਦੀ ਜੋ ਬਣਦੀ ਫਾਈਲ ਹੈ ਉਹ ਭਰ ਕੇ ਜਿਹੜਾ ਹੈ ਸਰਕਾਰ ਤੱਕ ਪਹੁੰਚਾਉਣੀ ਚਾਹੀਦੀ ਹੈ, ਤਾਂ ਕਿ ਇਹਨਾਂ ਲੋਕਾਂ ਨੂੰ ਜਿਹੜਾ ਆ ਕੋਈ ਨਾ ਕੋਈ ਸਹੂਲਤ ਜਿਹੜੀ ਹੈ ਅ, ਮਿਲੇ। ਪਰਿਵਾਰ ਨਾਲ ਜੋ ਗੱਲਬਾਤ ਹੋਈ ਹੈ ਉਹ ਵੀ ਤੁਹਾਨੂੰ ਆਪਣੇ ਚੈਨਲ ਤੇ ਸੁਣਾਵਾਂਗੇ ਤੇ ਤਸਵੀਰਾਂ ਵੀ ਤੁਸੀਂ ਲਗਾਤਾਰ ਆਪਣੇ ਚੈਨਲ ਤੇ ਜਿਹੜੀ ਹੈ ਲਾਈਵ ਦੇਖ ਸਕਦੇ ਹੋ ਵੀ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਜਿਹੜੇ ਬਣੇ ਹੋਏ ਹਨ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK News।
ਹਾਂਜੀ, ਕੀ ਨਾਂ ਜੀ ਆਪਣਾ?
ਲਖਵੀਰ ਸਿੰਘ।
ਕਿਹੜਾ ਪਿੰਡ ਹੈਗਾ?
ਉਹਦੀ ਭਰਾਵਾਂ।
ਲਖਵੀਰ ਜੀ, ਕੀ ਪਰੇਸ਼ਾਨੀ ਆ ਰਹੀ ਹੈ? ਮਕਾਨ ਤੁਹਾਡਾ ਜਿਹੜਾ ਡਿੱਗਣ ਦੀ ਕਗਾਰ ਤੇ ਹੈ, ਕੀ ਹੋਇਆ, ਕੀ ਗੱਲਬਾਤ?
ਇਹ ਬਹੁਤ ਪਾਣੀ ਨੇ ਝਟਕੇ ਮਾਰੇ ਨੇ ਤੇ ਮਤਲਬ ਤਹਿਸੀਲ ਦੇ ਵਿੱਚ ਵੀ ਗਿਆ, ਪਟਵਾਰੀ ਸਾਹਿਬ ਨੂੰ ਮਿਲੇ ਹਾਂ, ਤਹਿਸੀਲਦਾਰ ਸਾਹਿਬ ਨੂੰ ਮਿਲੇ ਹਾਂ, ਆਪਣੀ ਪਿੰਡ ਦੀ ਪੰਚਾਇਤ ਸਾਰੀ ਆਪਣੀ ਇਕੱਠੀ ਕੀਤੀ ਮੈਂ, ਤੇ ਸੁਣਵਾਈ ਨਹੀਂ ਹੋਈ।
ਤੇ ਆਹ ਤੁਹਾਡੇ ਸਾਹਮਣੇ ਹੀ ਜੋ ਕੁਛ ਹੈ, ਇਹਦੇ ਵਿੱਚ ਝੂਠ ਮਾਸਾ ਨਹੀਂ ਗਾ।
ਇਹ ਕਦੋਂ ਹੋਇਆ ਨੁਕਸਾਨ ਇਹ?
ਹਾਂ, ਜਦੋਂ ਬਹੁਤ ਜ਼ਿਆਦਾ ਬਾਰਿਸ਼ਾਂ ਪੈਣ ਡਈ ਉਦੋਂ ਹੀ ਡਿੱਗਣ ਡਿਆ। ਇਹਦਾ ਸਮਾਨ ਅਸੀਂ ਬਹੁਤ ਅੱਧੀ ਰਾਤ ਨਾਲ ਬਾਹਰ ਕੱਢਿਆ ਵਾ।
ਅੱਛਾ, ਉਹਦੇ ਬਾਅਦ ਜਿੱਦਾਂ ਸਰਕਾਰ ਕਹਿ ਰਹੀ ਹੈ ਕਿ ਆਪਾਂ ਹਰ ਘਰ ਦਾ ਜਿਹੜਾ ਨੁਕਸਾਨ ਹੋਇਆ ਉਹਨਾਂ ਨੂੰ ਨੁਕਸਾਨ ਦਾ ਮੁਆਵਜ਼ਾ ਦੇ ਰਹੇ ਹਾਂ, ਕੀ ਤੁਹਾਨੂੰ ਕੁਝ ਨਹੀਂ ਮਿਲਿਆ?
ਸਾਨੂੰ ਕੁਛ ਨਹੀਂ ਮਿਲਿਆ, ਕੋਈ ਟੀਮ ਨਹੀਂ ਦੇਖਣ ਆਈ, ਕੁਛ ਨਹੀਂ ਗਾ। ਤੇ ਹੁਣ ਇਹ ਆ ਵੀ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਸਭ ਕੁਛ। ਸਮਾਨ ਬਹੁਤ ਅੰਦਰੋਂ ਕੱਢਿਆ ਸੀ ਅੱਧੀ ਰਾਤੀ ਉੱਠ ਕੇ, ਜਦੋਂ ਮਤਲਬ ਕੰਧਾਂ ਡਿੱਗਣ ਲੱਗੀਆਂ ਤੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਤਾਂ ਆਪਾਂ ਝੂਠ ਨਹੀਂ ਮਾਰ ਸਕਦੇ, ਲੈਂਟਰ ਤੇ ਤੇ ਦੇਖ ਲਓ ਤੁਸੀਂ ਆਪਣੇ ਹਿਸਾਬ ਨਾਲ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਜੋ ਵੀ ਆ ਸਰਕਾਰ ਵੱਲੋਂ ਜੋ ਮਿਲੇਗਾ ਠੀਕ ਹੈ।
ਸਹਾਇਤਾ ਦਿੱਤੀ ਜਾਵੇ।
ਔਰ ਜੋ ਸਹਾਇਤਾ ਦਿੱਤੀ ਜਾਂਦੀ ਹੈ।
ਹੁਣ ਜੀ ਆਪਣਾ?
ਚਰਨਜੀਤ ਸਿੰਘ ਜੀ, ਲੰਬੜ ਲੰਬੜਦਾਰ ਪਿੰਡ।
ਤੇ ਲੰਬੜਦਾਰ ਹੋ ਪਿੰਡ ਦੇ? ਲੰਬੜਦਾਰ ਜੀ, ਜਿਹੜਾ ਮਕਾਨ ਹੈਗਾ ਪਿੱਛੇ ਤੁਹਾਡੇ ਪਿੰਡ ਦਾ ਕਿਸੇ ਸ਼ਖਸ ਦਾ, ਇਹ ਨੁਕਸਾਨ ਕਾਫੀ ਹੋਇਆ ਹੈ, ਕਹਿੰਦੇ ਖੱਜਲ ਖਰਾਬ ਹੋ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹ ਕਹਿਣਾ ਚਾਹਾਂਗੇ ਵੀ ਇਹ ਨੁਕਸਾਨ ਇਹਦਾ ਬਹੁਤ ਹੋਇਆ ਕਿ ਉਹਦਾ ਮਕਾਨ ਡਿੱਗ ਰਿਹਾ ਅਤੇ ਇਹਨੇ ਪੰਚਾਇਤ ਵੀ ਸੱਦੀ ਹੈ। ਅਸੀਂ ਆਏ ਹਾਂ, ਮੌਕੇ 'ਤੇ ਵੀ ਆਏ ਹਾਂ ਔਰ ਦੇਖਿਆ ਅਤੇ ਇਹਨਾਂ ਦੀ ਸੁਣਵਾਈ ਨਹੀਂ ਹੋਈ ਕਿਤੇ ਵੀ। ਇਹ ਤਹਿਸੀਲਦਾਰ ਕੋਲ ਗਏ ਨੇ, ਆਪਣੇ ਸਾਰੇ ਥਾਂ ਥਾਂ 'ਤੇ ਵੀ ਤੇ ਗਏ ਆ, ਲੇਕਿਨ ਇਹਨਾਂ ਦੀ ਸੁਣਵਾਈ ਕੋਈ ਨਹੀਂ ਕੀਤੀ ਗਈ। ਆਖਰ ਆਣਗੇ ਤੇ ਇਹ ਆਪਣੇ ਮੀਡੀਆ ਵਾਲਿਆਂ ਦਾ ਸਹਾਰਾ ਲੈਣਾ ਪਿਆ।
ਤੇ ਸਰਕਾਰ ਤੇ ਕਹਿ ਰਹੀ ਹੈ ਕਿ ਆਪਾਂ ਘਰ ਘਰ ਜਾ ਕੇ ਇਹਦਾ ਮੁਆਇਨਾ ਕਰਨ ਦੇ ਕਿਹਦਾ ਨੁਕਸਾਨ ਹੋਇਆ ਤੇ ਹੜ੍ਹ ਪੀੜਤਾਂ ਨੂੰ ਜਿਹੜਾ ਉਹਦਾ ਅ, ਮੁਆਵਜ਼ਾ ਦੇ ਰਹੇ ਹਾਂ।
ਅਤੇ ਇੱਥੇ ਕੋਈ ਟੀਮ ਨਹੀਂ ਆਈ ਜੀ, ਕਿਸੇ ਨੇ ਕੋਈ ਮੁਆਵਜ਼ੇ ਦਾ ਨਾਂ ਹੀ ਨਹੀਂ ਲਿਆ ਇੱਥੇ, ਨਾ ਕੋਈ ਪਹੁੰਚਿਆ ਮੌਕੇ 'ਤੇ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਜੋ ਸਹਾਇਤਾ ਇਹਦੀ ਵੀ ਕੀਤੀ ਜਾਏ ਅਤੇ ਇਹਦਾ ਮਕਾਨ ਜਿਹੜਾ ਨਾ ਉਹ ਇਹ ਫਿਰ ਤਿਆਰ ਹੋਣਾ ਚਾਹੀਦਾ।
ਹਾਂਜੀ ਬਜ਼ੁਰਗੋ, ਕੀ ਨਾਂ ਜੇ?
ਮੇਰਾ ਨਾਮ ਬਚਨ ਦਾਸ, ਮੈਂਬਰ ਪੰਚਾਇਤ ਉਹਦੀ ਬਰੈਮ ਤੋਂ।
ਇਹ ਕਿਹੜੇ ਪਿੰਡ ਦੇ? ਕੀ ਹੈਗਾ ਜਿਹੜੀ ਇਹ ਪਰੇਸ਼ਾਨੀ ਪਿੰਡ ਦੇ ਇੱਕ ਸ਼ਖਸ ਨੂੰ ਆ ਰਹੀ ਹੈ, ਤੁਹਾਡੇ ਧਿਆਨ 'ਚ ਵੀ ਹੋਊਗੀ?
ਇਹ ਜੀ ਇਹ ਜਨਾਬ, ਇਹ ਮੀਂਹ ਨਾਲ ਸਾਰਾ ਪਾਣੀ ਉਣੀ ਆਇਆ ਇੱਧਰ, ਠੀਕ ਹੈ। ਇੱਕ ਇੱਕ ਲਖ- ਇਹ ਲੱਖੇ ਦੀ ਲਖਵੀਰ ਦਾ ਕੋਠਾ ਡਿੱਗਣ ਦਾ। ਇੱਧਰ ਬਲਵਿੰਦਰ ਸਿੰਘ ਹੈ ਕਿ ਜੱਟ, ਉਹਦਾ ਮਕਾਨ ਸਾਰੀ ਕੰਧ ਬਾਹਰ ਡੇਪੇ ਦੀ ਹੈ। ਦੋ ਵਾਰ ਦਿੱਤੀ ਹੈ, ਫਿਰ ਦੋ ਵਾਰ ਡੇਪੀ। ਇਹ ਬਹੁਤ ਸਰਕਾਰ ਦੀ ਮਿਹਰਬਾਨੀ ਹੋਈ, ਇਹਨੀ ਕੋਈ ਮਦਦ ਕਰਦੇ ਨੇ।
ਪੰਚਾਇਤ ਵੱਲੋਂ ਵੀ ਕੋਈ ਮਤਾ ਮੁਤਾ ਪਾਇਆ ਗਿਆ, ਦੱਸਿਆ ਗਿਆ ਕਿਤੇ?
ਦੱਸਿਆ ਪੰਚਾਇਤ ਨੂੰ, ਮਤਾ ਨਹੀਂ ਕਿ ਪਾਇਆ ਜੀ।
ਸਰਕਾਰ ਜਿਹੜੀ ਕਹਿ ਰਹੀ ਹੈ ਕਿ ਆਪਾਂ ਘਰ ਘਰ ਜਿਹੜਾ ਨੁਕਸਾਨ ਦੀ ਭਰਪਾਈ ਕਰ ਰਹੇ ਹਾਂ, ਕਿਸੇ ਤਰ੍ਹਾਂ ਦੀ ਕੀਤੀ ਇੱਥੇ ਭਰਪਾਈ?
ਕੋਈ ਨਹੀਂ ਜਨਾਬ, ਕੋਈ ਇੱਥੇ ਕੋਈ ਮਤਲਬ ਸਰਕਾਰੀ ਬੰਦਾ ਕੋਈ ਨਹੀਂ ਇੱਥੇ ਆਇਆ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਸਰਕਾਰ ਅੱਗੇ ਵੀ ਇਹੋ ਬੇਨਤੀ ਕਰਨਾ ਵੀ ਇਹਨਾਂ ਨੂੰ ਮਤਲਬ ਇਸ ਹਿਸਾਬ ਨਾਲ ਮੁਆਵਜ਼ਾ ਮਿਲਣਾ ਚਾਹੀਦਾ, ਇਸ ਹਿਸਾਬ ਨਾਲ ਜਿੰਨਾ ਨੁਕਸਾਨ ਹੋਇਆ।